ਉਹਨੇ ਸੀ ਨਾਮ ਬਦਲ ਕਿਉਂ ਇੱਕ ਡਿਪਾਰਟਮੈਂਟ ਬਣਾਇਆ ਹੋ। ਪਹਿਲਾਂ ਤਾਂ बस ਵੈਸੇ ਨਾਂ ਦੇ ਸੀ। ਹਨਾ ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਹੈ ਜਾਂ ਕੋਈ ਤੁਸੀਂ ਉਹ ਉਹ ਡਿਪਾਰਟਮੈਂਟ ਕਿਉਂਕਿ ਦੋ ਡਿਪਾਰਟਮੈਂਟ ਨੇ। ਇੱਕ ਜਿਹੜਾ ਗਵਰਨਮੈਂਟ ਦਾ ਹੈ ਕਿ ਜਿਹੜਾ ਅਮਨ ਨੋਰਾ ਕੋਲੇ ਹੈ ਹਨਾ ਇੱਕ ਪ੍ਰਸ਼ਾਸਨ ਦਾ। ਸੋ ਉਹਨ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ। ਹੁਣ ਅਸੀਂ ਉਹਨੂੰ ਇੱਕ ਪ੍ਰੋਪਰ ਕਮੈਂਟ ਹੋਰ ਵੀ ਵਾਗਨਾਂ ਵੀ ਕੈਂਸਲ ਕਰਨ ਦੀ ਲੋੜ ਹੈ ਜੀ। 4 ਜਿਹੜੇ ਹੈਗੇ 5 ਦੇ ਵੀ ਵਾਗਨ ਹਨ। ਕੁਝ ਕੁਝ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ। ਪਰ ਵਿਭਾਗ ਦਿਨ-ਦਿਨ ਨੇ ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉਧਰਲੇ ਪਾਸੇ ਨੂੰ ਉਧਰੋਂ ਉੱਪਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ। ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜੀ ਆ ਦੇਖੋ ਜੀ ਮੈਂ ਜਿਹੜਾ ਇਰੀਗੇਸ਼ਨ ਹੈ ਉਹ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਸੋਇਲ ਕਨ ਸਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਹੈਨਾ ਤੇ ਜਿਹੜਾ ਇੱਕ ਜਿਹੜੇ ਡਰੇਨੇਜ ਵਿਭਾਗ ਉਹ ਵੀ ਪਾਣੀ ਨਾਲ ਸੰਬੰਧਿਤ ਹੈ ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਦਰ ਨਹੀਂ ਆਉਂਦਾ ਉਹਨਾਂ ਦੇ ਅੰਦਰ ਆਉਂਦਾ ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਦਰ ਨਹੀਂ ਆਉਂਦੀ ਸਾਡੇ ਅੰਦਰ ਸੂਏ ਆਉਂਦੇ ਨੇ ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਹੁੰਦੀਆਂ ਸੋ ਇਹ ਇਹਦਾ ਸੀ ਕਰ ਰਹੇ ਆਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ ਚ ਇੱਕੋ ਬਿਲਡਿੰਗ ਚ ਹੋਵੇ ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰੋਂ ਚੱਲ ਗਈ ਇੱਧਰੋਂ ਚੱਲ ਗਈ ਉਹ ਘਟੇ ਤੇ ਕੰਮ ਛੇਤੀ